ਕੋਈ ਆਣਾ ਕਰੋ।
ਮਸ਼ਹੂਰ ਪੰਜਾਬੀ ਗਾਇਕ Gurdas Maan ਬੀਤੇ ਦਿਨੀ nakodar ਦਰਬਾਰ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੋਂ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗਾਇਕ nakodar ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਂਦੇ ਹੋਏ ਦਿਖਾਈ ਦੇ ਰਹੇ ਨੇ। ਜਿਉਂ ਹੀ ਉਹਨਾਂ ਦੇ ਫੈਨਸ ਨੂੰ Gurdas Maan ਦੇ nakodar ਆਉਣ ਦੀ ਖਬਰ ਮਿਲੀ ਤਾਂ ਵੱਡੀ ਗਿਣਤੀ ਦੇ ਵਿੱਚ ਫੈਨਸ ਵੀ ਉਹਨਾਂ ਨੂੰ ਮਿਲਣ ਦੇ ਲਈ ਪਹੁੰਚਣ ਲੱਗ ਪਏ। ਉਹਨਾਂ ਦੇ ਕੁਝ ਫੈਨਸ ਉਹਨਾਂ ਦਾ ਪੈਰੀ ਹੱਥ ਲਗਾਉਣ ਲੱਗੇ। ਗਾਇਕ ਦੇ ਵੱਲੋਂ ਉਹਨਾਂ ਨੂੰ ਪੈਰੀ ਹੱਥ ਲਗਾਉਣ ਤੋਂ ਮਨਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਉੱਥੇ ਮੌਜੂਦ ਬੱਚਿਆਂ ਨੂੰ ਸੌ ਸੌ ਦੇ ਨੋਟ ਵੀ ਵੰਡੇ ਗਏ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਯਾਰ ਤੂੰ ਤਾਂ ਬਹੁਤ ਕੋਈ ਆਣਾ ਕਰੋ।
ਮਸ਼ਹੂਰ ਪੰਜਾਬੀ ਗਾਇਕ Gurdas Maan ਬੀਤੇ ਦਿਨੀ nakodar ਦਰਬਾਰ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੋਂ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗਾਇਕ nakodar ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਂਦੇ ਹੋਏ ਦਿਖਾਈ ਦੇ ਰਹੇ ਨੇ। ਜਿਉਂ ਹੀ ਉਹਨਾਂ ਦੇ ਫੈਨਸ ਨੂੰ Gurdas Maan ਦੇ nakodar ਆਉਣ ਦੀ ਖਬਰ ਮਿਲੀ ਤਾਂ ਵੱਡੀ ਗਿਣਤੀ ਦੇ ਵਿੱਚ ਫੈਨਸ ਵੀ ਉਹਨਾਂ ਨੂੰ ਮਿਲਣ ਦੇ ਲਈ ਪਹੁੰਚਣ ਲੱਗ ਪਏ। ਉਹਨਾਂ ਦੇ ਕੁਝ ਫੈਨਸ ਉਹਨਾਂ ਦਾ ਪੈਰੀ ਹੱਥ ਲਗਾਉਣ ਲੱਗੇ। ਗਾਇਕ ਦੇ ਵੱਲੋਂ ਉਹਨਾਂ ਨੂੰ ਪੈਰੀ ਹੱਥ ਲਗਾਉਣ ਤੋਂ ਮਨਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਉੱਥੇ ਮੌਜੂਦ ਬੱਚਿਆਂ ਨੂੰ ਸੌ ਸੌ ਦੇ ਨੋਟ ਵੀ ਵੰਡੇ ਗਏ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਯਾਰ ਤੂੰ ਤਾਂ ਬਹੁਤ ਕੋਈ ਆਣਾ ਕਰੋ।
ਰਾਜੀ ਰੱਖੇ ਤੁਹਾਨੂੰ ਸਰਕਾਰ ਜ਼ਿਆਦਾ ਦੇਵੇ।
ਧੱਕੇ ਨਾ ਮਾਰੋ ਅੱਗੇ। ਬਸ।